ਇਹਨੇ ਤੂੰ ਬੋਲੀ ਜਾਂਦਾ ਸੀ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਦੇ ਦਰਸ਼ਨ ਕਰ ਲਿਓ, ਤੋਰ ਤੂਰ ਕੇ ਵੀ ਦਿਖਾ ਦਾਂਗੇ।
ਖੁੱਲਾ
ਤੇ ਮੱਝ ਚੰਗੀ ਆ, ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਹਵਾਨਾ ਹਵੂਨਾ ਦੇਖੋ ਇੱਕ ਵਾਰੀ ਯਾਰ, ਦੇਖੋ ਥਣ ਹਵਾਨੇ ਦੀ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ, ਕੇਲਿਆਂ ਵਰਗੇ ਥਣ, ਚੰਗੇ ਥਣ ਲੈ ਵੀ ਦੇ ਲਿਆ। ਤੋਰੀ ਬਈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਖੁੱਲਾ ਜ਼ਰੂਰ ਆ, ਪਰ ਬੋਡੀ ਮੁਤਾਬਕ ਜੱਜਦਾ ਸਿੰਗ ਕੁੰਡਾ ਬਾਈ, ਤੇ ਬੋਡੀ ਮੰਤਰ ਦੀ ਚੰਗੀ ਆ ਮੱਝ। ਦੇਖੋ ਮੋੜ ਲਿਆ ਬਾਈ, ਮੋੜ ਲਿਆ। ਲੇਵੇ ਲੂਏ ਵਾਲੇ ਪੱਖ ਤੋਂ ਗੱਲ ਕਰ ਲਈਏ ਤਾਂ ਬਈ ਲੇਵਾ ਲੂਆ ਵੀ ਕਰਮ ਵਾਲੀ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਯਾਰ, ਬਹੁਤ ਜ਼ਿਆਦਾ ਸਾਫ਼ ਥਣ ਹਵਾਨੇ ਦੀ ਆ। ਤੇ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ। ਪੀ ਲੈਣ ਦੇ ਪਾਣੀ ਬਈ। ਦੇਖੋ ਤੇ ਕੱਦ ਵਜਨ ਦੀ ਵੀ ਓਕੇ ਆ, ਕੱਦ 'ਚ ਥੋੜੀ ਦਰਮਿਆਨੀ ਆ, ਪਰ ਵਜਨ ਵਜਨ ਚੰਗਾ ਮੱਝ 'ਚ ਦੇਖੋ। ਤੇ ਹਵਾਨਾ ਹਮੂਨਾ ਬਾਕਮਾਲ ਆ ਯਾਰ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ ਤੇ ਧਾਰ ਧੂਰ ਬਹੁਤ ਮੋਟੀ ਹੋਊ ਜਿਹੜੇ ਹਿਸਾਬ ਦਾ ਥਣ ਆ। ਦੇਖੋ ਹਵਾਨਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਕਰਮ ਵਾਲੀ ਦਾ ਯਾਰ। ਤੇ ਇੱਥੋਂ ਦੇਖੋ ਬਾਈ ਹਵਾਨਾ ਐ ਉੱਪਰ ਸ਼ੂ ਤੱਕ ਪਿਆ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ, ਦੁੱਧ ਵਾਲੀ ਮੱਝ ਆ ਬਾਈ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦੇ ਆਪਣਾ।
ਰਾਜੂ ਸਿੰਘ ਜੀ।
ਬਾਈ ਪਿੰਡ ਕਿਹੜਾ?
ਚੋਟੀਆਂ ਜੀ।
ਚੋਟੀਆਂ, ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਬਠਿੰਡਾ। ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਇਸ ਵਾਰ ਕਿਹੜਾ ਸੂਪੀ ਬਾਈ?
ਤੀਜਾ ਸੂਈ ਵੀ ਹੈ ਜੀ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
8 ਦਿਨ ਹੋ ਗਿਆ ਬੱਚਾ ਜੀ।
8 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦੇਤਾ ਬਾਈ? ਕੱਟੀ। ਬੱਚਾ ਮਗਰ ਕੱਟੀ ਆ ਜੀ, 8 ਦਿਨਾਂ ਦੀ ਸੂਈ ਆ। ਤੇ ਰਾਜੂ 8 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
13 ਕਿਲੋ ਹੈ ਜੀ।
13 ਕਿਲੋ। ਇੱਕ ਡੰਗ ਦੋ ਡੰਗ ਜਿੰਨਾ ਮਰਜ਼ੀ ਟਾਈਮ ਚੋ ਲਿਆ ਅਗਲਾ ਬੰਦਾ।
ਚਵਾ ਕੇ ਦੇਵਾਂਗੇ ਜੀ।
ਠੀਕ ਆ। ਤੇ ਦੁੱਧ ਦੀ ਤਸੱਲੀ ਆ ਪੂਰੀ, ਮਤਲਬ ਚਵਾਈ ਚੁਈ ਦੀ ਚੰਗੀ ਆ, ਪੋਲੀ ਆ ਪੂਰੀ, ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਪੂਰੀ ਜੀ, ਇੱਕ ਨੰਬਰ ਜੀ। ਮਰਜ਼ੀ ਚੋਲੇ।
ਠੀਕ ਆ। ਤੇ ਵੇਚਣ ਵਾਲਾ ਭਾਅ ਹੁਣ, ਵੇਚਣ ਵਾਲਾ ਦੱਸੀ, ਮੰਗੀ ਚਾਹੇ ਜਿੰਨੇ ਮਰਜ਼ੀ ਆ।
15 ਦੇ ਦੇਂਗੇ ਜੀ।
1,15,000 ਦੀ। ਮਾਨਤਾਨ ਹੋ ਜੂ ਮੌਕੇ ਤੇ ਮਾੜਾ ਮੋਟਾ। ਫੋਨ ਨੰਬਰ ਬਾਈ?
94653 ਜੀ।
94653 27428 ਇਹ ਬਾਈ ਦਾ ਫੋਨ ਨੰਬਰ ਹੈ ਜੀ।
27428।
ਮੱਝ ਤੁਹਾਨੂੰ ਪਹਿਲਾਂ ਵੀ ਦਿਖਾਤੀ, ਇੱਕ ਵਾਰੀ ਨਿਗਾਹ ਹੋਰ ਮਾਰ ਲਿਓ। ਬਿਲਕੁਲ ਸਾਫ਼ ਥਣ ਹਵਾਨੇ ਦੀ ਤੇ ਚਵਾਈ ਚੂਈ ਦੀ ਬਿਲਕੁਲ ਚੰਗੀ ਮੋਟੀ ਧਾਰ ਦੇਖੋ। ਬਾਕੀ ਅੰਦਾਜ਼ਾ ਤੁਸੀਂ ਹਵਾਨਾ ਦੇਖ ਕੇ ਲਾ ਲਿਓ। ਹਵਾਨਾ ਬੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਯਾਰ, ਦੁੱਧ ਵਾਲੀ ਮੱਝ ਆ ਬਈ। ਦੇਖੋ ਲੈ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਓ। ਦੇਖੋ ਵੱਡੀ ਬੁੱਢੀ ਵੀ ਬਹੁਤ ਆ ਯਾਰ ਕਰਮ ਵਾਲੀ। ਪਸ਼ੂ ਮੰਡੀ ਰਾਮਪੁਰਾ ਫੂਲ, ਪਸ਼ੂ ਚੰਗੇ ਪਹੁੰਚੇ ਲਿਮਟਿਡ ਜੀ ਗਿਣਤੀ 'ਚ ਆ। ਤੇ ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ। ਰਾਮਪੁਰਾ ਫੂਲ ਬੂਰੀ ਮੱਝ ਦਿਖਾਉਣ ਲੱਗਿਆ, ਬਹੁਤ ਜ਼ਿਆਦਾ ਸੋਹਣੀ ਬੂਰੀ ਮੱਝ ਆ। ਸੋ ਜਿਹੜੇ ਵੀ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਭਰਾ, ਤੇ ਇਹਦੇ ਨਾਲ ਬਾਈ ਹੌਸਲਾ ਮਿਲਦਾ। ਵੀਡੀਓ ਨੂੰ ਦੇਖਦੇ ਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮੱਝ ਦੇਖੋ ਯਾਰ, ਬਾਕਮਾਲ ਮੱਝ ਆ। ਦੇਖੋ ਬੰਤਰ ਮੁੰਤਰ ਦੇਖੋ ਕਰਮ ਵਾਲੀ ਦੀ, ਬੂਰੀ ਮੱਝ ਪਸ਼ੂ ਮੰਡੀ ਰਾਮਪੁਰਾ ਫੂਲ ਤੇ ਲੈ ਕੇ ਆਇਆ ਬਾਈ। ਤੇ ਗੱਲਬਾਤ ਸਾਰੀ ਜਿਹੜੀ ਆਪਾਂ ਬਾਈ ਨਹੀਂ ਕਰਵਾਉਣੀ ਆ। ਇੱਕ ਵਾਰੀ ਦੇਖੋ ਤੋਰੀ ਬਾਈ, ਹੋਰ ਤੋਰੀ, ਇੱਧਰ ਨੂੰ ਤੋਰਨੀ ਲੈ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ ਬਾਈ। ਫੇਸ ਕੁਆਲਿਟੀ ਦੇਖ ਲਿਓ ਅੱਗੇ, ਸੋਹਣੀਆਂ ਸਿੰਗ ਸੁੰਗ ਕੁੱਡਾ ਤੇ ਚੰਗਾ ਬਾਡੀ ਢਾਂਚਾ। ਦੇਖੋ ਲੇਵਾ ਲੂਵਾ ਬਹੁਤ ਸੋਹਣਾ ਬਣਾਇਆ ਬਾਈ, ਬਿਲਕੁਲ ਸਾਫ਼ ਆਰਡਰ, ਚਾਰੋਂ ਥਣ ਇੱਕੋ ਜੇ ਤੇ ਗੈਪ ਵਾਲਾ ਥਣ ਆ ਬਾਈ। ਮੋੜ ਲਿਆ ਬਾਈ। ਦੇਖੋ ਬਿਲਕੁਲ ਸਾਫ਼ ਥਣ ਹਵਾਨੇ ਦੀ ਆ। ਬਾਕੀ ਜਾਣਕਾਰੀ ਪੂਰੀ ਜਿਹੜੀ ਆਪਾਂ ਇਹਦੀ ਬਾਈ ਤੋਂ ਲੈ ਲੈਂਦੇ ਆ, ਕਿਹੜਾ ਸੂਆ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਭਾਅ ਭੂ ਕਰਦਾ। ਬਾਈ ਜਿਹੜੀ ਬੂਰੀ ਮੱਝ ਤੋਰ ਕੇ ਦਿਖਾਈ ਆਪਾਂ, ਸੂਆ ਕਿਹੜਾ ਸੂਈ ਇਸ ਵਾਰ?
ਦੂਜਾ ਬਾਈ, ਦੂਜਾ ਸੂਆ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਚਿਰ ਦੀ ਬਾਈ?
ਕਿਵੇਂ?
ਕਿੰਨੇ ਚਿਰ ਦੀ ਸੂਈ ਆ ਬਾਈ?
ਇਹ 10 ਦਿਨ ਹੋ ਗਏ ਬਾਈ ਸੂਈ ਨੂੰ।
10 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਦੇਤਾ ਬਾਈ?
ਬੱਚਾ ਕੱਟਾ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 10 ਦਿਨਾਂ ਦੀ ਸੂਈ ਆ ਤੇ 10 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਹੁਣ?
ਦੁੱਧ 12 ਕਿਲੋ ਤਿਆਰ ਆ ਬਾਈ ਹੁਣ।
12 ਕਿਲੋ ਨੈਟ ਕੰਡੇ ਵਾਲਾ, ਦੋ ਡੰਗ ਚਾਰ ਡੰਗ ਤਸੱਲੀ ਕਰਾ ਦਾਂਗੇ।
ਦੋ ਚੋਲੇ ਚਾਰ ਤੋਲੇ ਦੇ ਜਮਾ ਓਕੇ ਪੂਰੀ।
ਚਵਾਈ ਚੂਈ ਦੀ ਚੰਗੀ ਆ, ਪੋਲੀ ਆ ਪੂਰੀ? ਠੀਕ ਆ। ਇਹਦਾ ਭਾਅ ਬਾਈ ਵੇਚਣ ਵਾਲਾ ਮੰਗ
ਇਹਦਾ ਭਾਅ ਤਾਂ 1.70 ਕਰੀ ਨੇ ਬਾਈ, 1.5 ਦੀ ਦੇ ਦਾਂਗੇ।
1.5 ਲੱਖ ਦੀ, ਵਿੱਚੋਂ ਮਾਨਤਾਨ ਹੋਰ ਵੀ ਹੋ ਜੂ ਮੌਕੇ ਤੇ।
ਹੋ ਜਾਊਗਾ, ਹੋ
ਠੀਕ ਆ। ਫੋਨ ਨੰਬਰ ਬਾਈ?
9458 75200।
ਠੀਕ ਆ ਬਾਈ, ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ, ਬੂਰੀ ਮੱਝ ਤੇ ਬਣਾ ਲਿਓ ਸੰਪਰਕ। ਦੇਖੋ ਲੇਵਾ ਲੂਆ ਇੱਕ ਵਾਰੀ ਹੋਰ ਦਿਖਾਉਂਦੇ ਤੁਹਾਨੂੰ ਨੇੜੇ ਤੋਂ। ਪਸ਼ੂ ਮੰਡੀ ਰਾਮਪੁਰਾ ਫੂਲ, ਤਰੀਕ 1 6ਵਾਂ ਮਹੀਨਾ 2025। ਸੋ ਵਿਕਰੀ ਵਾਲੇ ਨਗ ਜਿਹੜਾ ਆਪਾਂ ਟੌਪ ਤੋਂ ਟੌਪ ਕੁਆਲਿਟੀ ਦੇ ਕਵਰ ਕਰਕੇ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਜਿਹੜੇ ਵੀ ਨਵੇਂ ਵੀਰੋ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਆਜੋ ਅੱਗੇ ਚੱਲ ਕੇ ਹੋਰ ਜਿਹੜੇ ਆਪਾਂ ਵਿਕਰੀ ਵਾਲੇ ਨਗ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਦੇ ਆ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਲਓ ਇੱਕ ਮੱਝ ਹੋਰ ਦਿਖਾਉਣਾ ਤੁਹਾਨੂੰ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਬਾਈ। ਦੇਖੋ ਤੁਰਦੀ ਤੇ ਨਿਗਾਹ ਮਾਰ ਲਿਓ, ਜਾਣਕਾਰੀ ਸਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਯਾਰ, ਵੱਡੀ ਬੁੱਢੀ ਕਰਮਾਂ ਵਾਲੀ ਬਹੁਤ ਜ਼ਿਆਦਾ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਬਾਈ। ਦੇਖੋ ਬਾਡੀ ਢਾਂਚੇ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਵੱਡੀ ਮੱਝ ਆ ਯਾਰ, ਬਾਕਮਾਲ ਬਣਤਰ, ਪੂਰੀ ਪਲੀ ਹੋਈ ਤੇ ਲੇਵਾ ਲੂਆ ਓਨੀ ਖੁੱਲਾ ਡੁੱਲਾ ਜਿਹੜਾ ਲੇਵਾ ਕਰਮਾਂ ਵਾਲੀ ਦਾ, ਪੂਰੀ ਫੁੱਲ ਵੱਡੀ ਮੱਝ ਆ। ਦੇਖੋ ਦੇਖੋ ਤੇ ਜਾਣਕਾਰੀ ਬਾਈ ਨੂੰ ਪੁੱਛਦੇ ਆਪਾਂ। 4 ਦਿਨ ਠੀਕ।
ਅੱਛਾ,
ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ 12 ਤਿਆਰ ਹੋਊਗਾ ਜੀ।
12 ਲੀਟਰ ਤਿਆਰ ਹੈ ਇਸ ਵੇਲੇ?
ਠੀਕ ਆ, 12 ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਆ ਇਸ ਟਾਈਮ ਵਾਲਾ।
ਤਿਆਰ ਆ ਬਾਈ ਕਹਿੰਦਾ। ਤੇ ਹੁਣ ਕਿੰਨੇ ਦੀ ਸੇਲ ਕਰਨੀ ਆ?
ਤੇ
2.5 ਲੱਖ ਹੈ।
2.5 ਲੱਖ ਰੁਪਏ ਜਾਇਜ਼ ਜਾਇਜ਼।
ਦੇਣ ਲੈਣ ਵਾਲਾ ਬਾਈ ਰੇਟ ਮੰਗੀ ਤਾਂ ਜੇ 2.30 ਦੀ।
2.30 ਦੀ ਛੱਡ ਦਾਂਗੇ।
ਚਵਾਈ ਚਬੂਈ ਦੀ ਚੰਗੀ ਆ ਬਾਈ, ਬੁੜੀ
2.30 ਦੀ।
ਹਾਂਜੀ, ਦਵਾਈ ਦਾ ਥਣ ਬਹੁਤ ਵਧੀਆ ਜੀ, ਧਾਰ ਧੂਰ ਬਹੁਤ ਵਧੀਆ ਜੀ।
ਬੰਦਾ ਜਿਹੜਾ ਮਰਜ਼ੀ ਚੋਲੇ। ਠੀਕ ਆ, ਬਾਈ ਕਹਿੰਦਾ ਵੀ ਪੂਰੀ ਫੁੱਲ ਮੋਟੀ ਧਾਰ, ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ,
ਨੰਬਰ ਬੋਲ ਦਿਓ ਬਾਈ ਆਪਣਾ।
ਅੱਛਾ, ਮੈਂ ਗਈ ਆ।
ਤੇ ਘਰ ਦੀ ਮੱਝ ਆ ਬਾਈ, ਵੱਡੀ ਗੱਲ। ਤੇ 2.5 ਲੱਖ ਬਾਈ ਰੇਟ ਕਰਦਾ ਵੀ 2.30 ਦੂ ਦੀ ਹੋ ਜੂ ਬਾਈ, ਮਾਨਤਾਨ ਹੋਰ ਵੀ ਹੋ ਜੂ ਨਾ ਮੌਕੇ ਤੇ।
ਲੜੀਵਾਰ ਘਰਦਾਰ ਮੈਂ ਘਰਦਾਰ।
ਫੋਨ ਨੰਬਰ ਬਾਈ ਜੀ?
83608 64896 ਜੀ।
83608 64896। ਪਿੰਡ ਕਿਹੜਾ ਦੱਸਿਆ ਜੀ ਬਾਈ?
ਬਹਾਦਰਗੜ੍ਹ ਜੰਡੀਆਂ ਜੀ, ਗਿੱਦੜਬਾਹਾ ਕੋਲੇ।
ਗਿੱਦੜਬਾਹਾ ਦੇ ਨੇੜੇ ਬਹਾਦਰਗੜ੍ਹ ਜਾਨੀਆਂ।
ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲੀ।
83608 ਜੀ, 64800।
ਠੀਕ ਆ ਬਾਈ, ਬਣਾ ਲਿਓ ਸੰਪਰਕ ਬਾਈ ਨਾਲ। ਮੱਝ ਚੰਗੀ ਆ, ਘਰ ਦੀ ਮੱਝ ਆ ਬਾਈ ਜੀ।
ਇਹ ਆ ਲਓ।
ਸਿੰਗ ਸੱਪੇ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਤੇ ਬਾਡੀ ਬਣਤਰ ਦਾ ਕੋਈ ਅੰਤ ਨਹੀਂ ਬਾਈ। ਦੇਖੋ ਫੁੱਲ ਵਜਨ, ਫੁੱਲ ਕੱਦ
ਲੜੀਵਾਰ ਲੜੀ ਕੱਟੀਆਂ ਘਰੇ ਪਾ
ਤੇ ਲੇਵਾ ਵੀ ਬਾਕਮਾਲ ਆ ਬਾਈ। ਦੇਖੋ ਨਾੜਾਂ ਨੂੜਾਂ ਦੇਖ ਲਓ ਕਰਮ ਵਾਲੀ ਦੀਆਂ, ਫੁੱਲ ਗੈਪ ਵਾਲਾ ਥਣ ਲੱਗਾ, ਚਾਰ ਸਪੇਰ ਇੱਕੋ ਜਿਹਾ ਗੈਪ ਆ ਬਈ। ਦੇਖੋ
ਲਓ ਜੀ।
ਗਿੱਠ ਗਿੱਠ ਪੈਂਦੀ ਆ ਚਾਰ ਸਪੇਰ, ਪੀੜੀ ਦੇ ਪਾਰਾਂ ਵਰਗੇ ਥਣਾਂ ਤੇ ਪੁੜਾ ਪੁੜਾ ਕਰਮ ਵਾਲੀ ਦਾ ਸਾਨਾ ਵਰਗਾ ਦੇਖੋ। ਤੇ ਬੱਚਾ ਮਗਰ ਕੱਟਾ ਬਾਈ। ਸੁੰਗਾਂ ਦੀ ਚੈੱਕ ਕਰ ਲਿਓ, ਕੁੰਡਾ ਸਿੰਗ, ਸੋਹਣੀ ਬੋਡੀ ਬਣਤਰ ਤੇ ਚੰਗੀ ਥਣਾ ਹਵਾਨੇ ਦੀ ਆ ਬਾਈ। ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ ਦੇਖੋ। ਤੇ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ, ਇੱਕ ਵਾਰੀ ਬੰਨ ਲੈਣ ਦਿਓ, ਦੇਖਦੇ ਹਾਂ ਕੀ ਰੇਟ ਰੱਪਾ ਕਰਦਾ, ਕਿੰਨਾ ਕੁ ਦੁੱਧ ਵਾਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਦੇ ਆਪਣਾ।
ਨਾਂ ਜਸਵਿੰਦਰ ਸਿੰਘ ਜੀ, ਕੋਟਲੀ ਖੁਰਦ ਜੀ।
ਜਸਵਿੰਦਰ, ਪਿੰਡ ਕਿਹੜਾ ਬਾਈ? ਕੋਟਲੀ ਖੁਰਦ, ਜ਼ਿਲ੍ਹਾ ਕਿਹੜਾ ਪੈ ਜਾਂਦਾ ਆਪਾਂ ਨੂੰ?
ਹਾਂਜੀ, ਬਠਿੰਡਾ ਜੀ, ਮੌੜ ਮੰਡੀ ਤਹਿਸੀਲ ਜੀ,
ਠੀਕ ਆ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜੀ।
ਇਹ ਜਿਹੜੀ ਆਪਾਂ ਮੱਝ ਦਿਖਾਈ ਆ ਬਾਈ ਤੋਰ ਕੇ, ਸੂਆ ਕਿਹੜਾ ਸੂਈ ਆ ਇਸ ਵਾਰ?
ਹਾਂਜੀ, ਸੂਆ ਦੂਜਾ ਜੀ, ਉਹ ਚਾਰ ਦੰਦ ਜੀ।
ਦੂਜਾ ਸੂਆ ਇਸ ਵਾਰ ਸੂਈ ਆ ਤੇ ਮੂੰਹੋਂ ਚਾਰ ਦੰਦ।
ਹਾਂਜੀ, ਚਾਰ ਦੰਦ ਜੀ।
ਠੀਕ ਆ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ 11 ਦਿਨਾਂ ਦੀ ਜੀ।
11 ਦਿਨਾਂ ਦੀ ਸੂਈ ਆ। ਤੇ ਬੱਚਾ ਮਗਰ ਬਾਈ?
ਕੱਟੀ ਹੈ ਜੀ ਬੱਚਾ।
ਬੱਚਾ ਮਗਰ ਕੱਟੀ, ਦੇਖ ਸਕਦੇ ਹੋ ਤੁਸੀਂ। 11 ਦਿਨਾਂ ਦੀ ਸੂਈ ਆ ਤੇ ਪੂਰਾ ਪਲਿਆ ਹੋਇਆ ਬੱਚਾ ਬਾਈ, ਚੰਗੀ ਪਲੀ ਹੋਈ ਕੱਟੀ ਆ ਮਗਰ। ਤੇ 11 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਤੇ ਜੇ ਆਪਣਾ ਜਸਵਿੰਦਰ ਬਾਈ 11 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰ ਲਈਏ, ਕਿੰਨਾ ਕੁ ਤਿਆਰ ਆ?
ਦੁੱਧ ਵੀਰੇ 18 ਕਿਲੋ ਤਿਆਰ ਹੈ ਜੀ, 9 ਕਿਲੋ ਡੰਗ ਦਾ ਦੁੱਧ ਤਿਆਰ ਹੈ ਜੀ।
9 ਕਿਲੋ ਡੰਗ ਦਾ ਤਿਆਰ ਆ, ਖਾਸਾ ਹੋ ਜਾਂਦਾ ਬਾਈ।
ਹਾਂਜੀ, ਜਮਾਂ ਜੀ, ਜਮਾਂ ਤਸੱਲੀ ਜੀ,
ਤਸੱਲੀ ਕਰਾ ਦਾਂਗੇ ਪੂਰੀ, ਦੋ ਡੰਗ ਚਾਰ ਡੰਗ ਅਗਲਾ।
ਜਮਾਂ ਚੋ ਸਕਦਾ ਜੀ ਘਰੇ ਇੱਕ ਦੋ ਟੰਗ, ਜਮਾਂ ਇੱਕ ਨੰਬਰ ਚ ਬਾਈ ਚਾਹੀ ਜਮਾਂ।
ਠੀਕ ਆ, ਚਬਾਈ ਦੀ ਚੰਗੀ ਆ, ਪੋਲੀ ਆ ਪੂਰੀ। ਠੀਕ ਆ ਬਾਈ, ਤੇ ਵੇਚਣ ਵਾਲਾ ਰੇਟ ਬਾਈ ਮੰਗੀ ਚਾਹੇ ਜਿੰਨੇ ਮਰਜ਼ੀ ਜਾ।
ਹਾਂਜੀ, ਰੇਟ ਵੀਰੇ 4 ਲੱਖ ਰੁਪਏ ਜੀ ਇਹਦਾ।
4 ਲੱਖ ਰੁਪਇਆ ਮੁੱਲ ਕਰਦੇ ਆ, ਵਿੱਚੋਂ ਹੋ ਜੂ ਮਾਨਤਾਨ ਤਾਂ ਖੁੱਲਾ।
ਹਾਂ, ਵਿੱਚੋਂ ਮਾਨਤਾਨ ਹੋ ਜੂਗਾ ਜੀ।
ਫੋਨ ਨੰਬਰ ਬਾਈ ਆਪਣਾ?
ਫੋਨ ਨੰਬਰ 62801 ਜੀ, 45038, 62801 ਜੀ, 45038।
62800 45038। ਆਪਣਾ ਵਪਾਰ ਦਾ ਕੰਮ ਆ ਬਾਈ?
ਹਾਂਜੀ, ਵਪਾਰ।
ਠੀਕ ਆ, ਲੈ ਬਾਈ ਵਪਾਰ ਲੈਣ ਦਾ ਕੰਮ ਆ ਬਾਈਆਂ ਦਾ। ਪਰ ਮੱਝ ਜਿਹੜੀ ਪੂਰੀ ਤਸੱਲੀ ਵਾਲੀ ਆ, 18 ਕਿਲੋ ਦੁੱਧ ਦੀ ਓਟ ਤੇ ਆਈ ਆ ਬਾਈ ਕਹਿੰਦਾ ਵੀ। ਤੇ ਬਾਕੀ ਅੰਦਾਜ਼ਾ ਤੁਸੀਂ ਬਈ ਹਵਾਨਾ ਦੇਖ ਕੇ ਲਾ ਲਿਓ। ਬਾਕੀ ਯਾਰੀ ਮੱਝ ਦੁੱਧ ਵਾਲੀ ਆ ਯਾਰ, ਦੇਖੋ ਬੋਡੀ ਬਣਤਰ ਦੇਖੋ। ਤੇ ਇੱਕ ਦੇ ਮੁੱਲ 'ਚ ਬਾਈ ਦੋ ਆਉਂਦੀਆਂ, ਨਾਲ ਕੱਟੀ ਵੀ ਪੂਰੀ ਪਲੀ ਹੋਈ ਆ ਦੇਖੋ। ਸਿਰਾ ਗੱਲਬਾਤ ਆ ਇਹਨਾਂ।
ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ ਜਲਦੀ ਜਲਦੀ ਵੀਡੀਓ, ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਟੌਪ ਦੀ ਬਣਾ ਲਾ ਹਨਾ ਬੱਚਾ।
ਲੈ ਵੀ ਪਸ਼ੂ ਮੰਡੀ ਰਾਮਪੁਰਾ ਫੂਲ ਮੱਝ ਦਿਖਾਉਂਦੇ ਆ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਤੂਰ ਕੇ ਵੀ ਦਿਖਾਵਾਂਗੇ। ਤੇ ਰੇਟ ਬਹੁਤ ਜਾਇਜ਼ ਰਹੂ ਬਾਈ ਮੱਝ ਦਾ। ਪਹਿਲਾਂ ਬਾਈ ਜਿਹੜਾ ਮਾਲਕ ਨਾਲ ਆਪਾਂ ਗੱਲ ਕਰੀਏ, ਬਹੁਤ ਜਾਇਜ਼ ਰੇਟ ਰਹੂ ਤੇ ਰੇਟ ਮੁਤਾਬਕ ਦੁੱਧ ਵੀ ਚੰਗਾ ਖਰਾ। ਤੇ ਲੈ ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਦਿਖਾ ਦਾਂਗੇ ਤੁਹਾਨੂੰ। ਦੁੱਧ ਵਾਲੀ ਨਾੜ ਨੂੜ ਦੇਖੋ ਯਾਰ, ਕਰਮ ਵਾਲੀ ਦੀ ਦੁੱਧ ਵਾਲੀ ਨਾੜ ਦੇਖੋ। ਤੇ ਥਣ ਹਵਾਨੇ ਦੀ ਚੰਗੀ ਆ, ਸਾਫ ਆ ਥਣ ਹਵਾਨੇ ਦੀ, ਦੁੱਧ ਵਾਲੀ ਨਾੜ ਪੂਰੀ ਵੱਡੀ ਮੋਟੀ ਨਾੜ ਦੇਖੋ। ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ। ਕੁੰਡਾ ਸਿੰਗ ਖੁੱਲਾ ਜ਼ਰੂਰ ਆ, ਪਰ ਜੱਜ ਦਾ ਬੜੀ ਮੁਤਾਬਕ। ਖੋਲੀ ਬਈ ਤੋਰੀ, ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਈ। ਹਵਾਨਾ ਹਵੂਨਾ ਸੋਹਣਾ ਤਿਆਰ ਕਰਿਆ ਦੇਖੋ, ਥਣ ਹਵਾਨੇ ਦੀ ਬਿਲਕੁਲ ਸਾਫ਼ ਤੇ ਗੈਪ ਵਾਲਾ ਥਣ। ਦੇਖੋ ਬੋਡੀ ਬਣਤਰ ਦੀ ਵੀ ਚੰਗੀ ਆ। ਤੇ ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਸਾਰੀ। ਬਾਈ
ਹੋਰ ਤੋਰਾਂ।
ਬਾਈ ਸਤਿ ਸ਼੍ਰੀ ਅਕਾਲ, ਨਾਂ ਦੱਸ ਦੇ ਬਈ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾ ਗੁਲਾਬ ਸਿੰਘ ਜੀ, ਰੂੜੇ ਕੇ ਕਲਾਂ।
ਗੁਲਾਬ ਸਿੰਘ, ਪਿੰਡ ਕਿਹੜਾ ਬਾਈ? ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ।
ਠੀਕ ਆ। ਇਹ ਜਿਹੜੀ ਮੱਝ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਈ ਪਈ ਇਸ ਵਾਰ?
ਸੂਆ ਤੀਜਾ ਸੂਈ ਹੋਈ ਆ ਬਾਈ।
ਤੀਜਾ ਸੂਆ। ਕਿੰਨੇ ਕੁ ਚਿਰ ਦੀ ਸੂਈ ਆ ਬਾਈ?
ਇਹ ਹੋ ਗਿਆ ਬਾਈ ਨੂੰ ਡੇਢ ਮਹੀਨਾ, ਇੱਕ ਮਹੀਨਾ 10-15 ਦਿਨ ਹੋ ਗਏ।
ਠੀਕ ਆ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸੂਈ ਨੂੰ। ਤੇ ਬੱਚਾ ਕੀ ਦਿੱਤਾ ਬਾਈ ਇਹ?
ਹਾਂ, ਕੱਟਾ ਕੱਟਾ।
ਬੱਚਾ ਮਗਰ ਕੱਟਾ। ਤੇ ਗੁਲਾਬ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਬਾਈ ਗੱਪ ਮਰਾਉਣਾ ਕੁਛ ਮਰੋਏ, ਚੱਲ 9 ਕਿਲੋ ਦੁੱਧ ਹੈ, ਖੁੱਲਾ 9 ਕਿਲੋ ਆ, ਪੂਰੀ ਜਮਾਨ ਪੋਲੀ, ਚਾਹੇ ਦੋ ਟਾਈਮ ਚੋ ਲਿਆ।
9 ਕਿਲੋ ਦੁੱਧ ਦੇ ਦਿੰਦੀ ਆ ਖੁੱਲਾ। ਠੀਕ ਆ। ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ? ਠੀਕ ਆ। ਤੇ ਫਿਰ ਜਾਇਜ਼ ਜਿਹਾ ਭਾਅ ਵੇਚਣ ਵਾਲਾ?
ਹਾਂ, 80 ਦੇ ਦਾਂਗੇ ਬਾਈ ਯਾਰ, ਭਾਅ ਤਾਂ ਲੱਖ ਕਰੀ ਜਾਂਦੇ।
80,000।
ਹਾਂ
ਠੀਕ ਆ, ਮਾਨਤਾਨ ਵਿੱਚ ਹੋਰ ਵੀ ਹੋ ਜੂ।
ਹਾਂ, ਬਸ ਹੋਰ ਸੱਤਾ ਹੋ ਜੂ।
ਤੇ ਫੋਨ ਨੰਬਰ ਆਪਣਾ?
94658 75200।
ਠੀਕ ਆ ਬਾਈ। ਇਹਨਾਂ ਤੋਂ ਇਲਾਵਾ ਹੋਰ ਵੀ ਮੱਝਾਂ ਆਪਣੇ ਕੋਲੇ ਘਰੇ ਹੁੰਦੀਆਂ?
ਹਾਂ, ਘਰੇ ਨੇ ਬਾਈ, ਉਹ ਮੰਡੀ ਇੱਕੋ ਹੀ ਪਾਈ ਆ।
ਠੀਕ ਆ ਬਈ, ਵਪਾਰ ਦਾ ਕੰਮ ਆ। ਠੀਕ ਆ ਬਾਈ। ਲੈ ਵੀ ਇਹ ਮੱਝ ਦਿਖਾਤੀ ਬਾਈ ਦੀ ਤੁਹਾਨੂੰ, ਭਾਅ ਵੀ ਬਹੁਤ ਵੱਧ ਆ ਦੁੱਧ ਮੁਤਾਬਕ। ਬਣਾ ਲਿਓ ਸੰਪਰਕ, ਪਸ਼ੂ ਮੰਡੀ ਰਾਮਪੁਰਾ ਫੂਲ। ਲੈ ਵੀ ਇੱਕ ਤੁਹਾਨੂੰ ਚਾਰ ਮੱਝਾਂ ਹੋਰ ਦਿਖਾਉਣ ਲੱਗਿਆ, ਇੱਕੋ ਬਾਈ ਕੋਲ ਆ ਚਾਰੇ ਮੱਝਾਂ, ਬਿਲਕੁਲ ਟੌਪ ਕੁਆਲਿਟੀ ਦੀਆਂ ਮੱਝਾਂ, ਥਣ ਹਵਾਨੇ ਕੰਨੀਓ ਬਿਲਕੁਲ ਸਾਫ਼ ਤੇ ਚੰਗੀ ਬੋਡੀ ਬਣਤਰ ਦੀਆਂ। ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ, ਬਾਰੀ ਬਾਰੀ ਡਿਟੇਲ ਵੀ ਪੁੱਛਾਂਗੇ ਸਾਰੀਆਂ ਦੀ ਤੇ ਤੋਰ ਕੇ ਵੀ ਦਿਖਾ ਦਾਂਗੇ ਬਾਈ। ਚੰਗੀ ਬੋਡੀ ਬਣਤਰ ਦੀਆਂ ਬਿਲਕੁਲ ਸਾਫ਼ ਮੱਝਾਂ ਦੇਖੋ। ਨੰਬਰ 1 ਤੋਂ ਸਟਾਰਟ ਕਰਦੇ ਆਂ ਬਾਈ। ਆਹ ਨੰਬਰ 1 ਵਾਲੀ ਮੱਝ ਆ ਬਾਈ ਜਿਹੜੀ, ਸੂਆ ਕਿਹੜਾ ਸੂਈ ਆ ਇਸ ਵਾਰ?
ਦੂਜਾ ਸੂਆ ਝੋਟੀ ਹੈ ਜੀ।
ਦੂਜਾ ਸੂਆ ਝੋਟੀ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਜੀ 7-8 ਦਿਨ।
7-8 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦੇਤਾ ਬਾਈ?
ਬੱਚਾ ਕੱਟਾ ਵੀ ਮਗਰ।
ਬੱਚਾ ਮਗਰ ਕੱਟਾ ਬਾਈ। 7 ਤੋਂ 8 ਦਿਨ ਸੂਈ ਨੂੰ ਹੋ ਗਏ। ਤੇ ਹਵਾਨਾ ਹਵੂਨਾ ਚੈੱਕ ਕਰ ਲਓ, ਤੋਰ ਕੇ ਵੀ ਦਿਖਾਉਂਦੇ ਤੁਹਾਨੂੰ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ,
ਦੁੱਧ ਹੁਣ ਹੋ ਗਈ 12 ਕਿਲੋ।
ਪੂਰਾ ਗੈਪ ਵਾਲਾ ਥਣ ਆ। ਤੇ ਦੁੱਧ ਬਾਈ ਕਿੰਨਾ ਤਿਆਰ ਆ ਹਨਾ?
ਹੁਣ 12 ਕਿਲੋ ਤਿਆਰ ਹੈ ਜੀ।
12 ਕਿਲੋ ਨੈਟ ਦੁੱਧ ਤਿਆਰ ਆ, ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਹਾਂਜੀ, ਹਾਂ, ਧਾਰ ਧੂਰ ਬਾਹਲੀ ਨਹੀਂ ਆਏ ਭੈੜੀ ਬੋਲੀ ਜਮਾ।
ਠੀਕ ਆ, ਜਮਾ ਪੋਲੀ ਧਾਰ ਆ। ਤੇ ਲੈ ਤੋਰੀ ਬਈ, ਮਾੜਾ ਜਿਹਾ ਤੋਰ ਕੇ ਦਿਖਾਈ। ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਈ, ਤੋਰਾ ਤੂਰਾ ਚੈੱਕ ਕਰ ਲਿਓ।
ਦੁੱਧ ਬਾਈ ਕਹਿੰਦਾ ਵੀ ਚੰਗਾ ਤਿਆਰ ਆ, ਬਾਕੀ ਦੁਬਾਰਾ ਵੀ ਪੁੱਛਾਂਗੇ ਬਾਈ ਨੂੰ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗ ਸੱਪੇ ਦੀ ਬਿਲਕੁਲ ਕੁੰਡੀ ਤੇ ਸੋਹਣੀ ਫੇਸ ਕੁਆਲਿਟੀ ਆ ਬਾਈ। ਦੇਖੋ ਐ ਲਸਕਾਈਆਂ ਪਈਆਂ ਬਾਈ ਨੇ, ਤੇਲ ਤੂਲ ਮਾਰੀ ਜਾਂਦਾ ਇੱਧਰ ਵੀ। ਤੇ ਮੋੜ ਲਿਆ ਬਾਈ। ਚੰਗੀ ਬੋਡੀ ਢਾਂਚੇ ਦੀ ਆ, ਕੱਦ ਵਜਨ ਦੀ ਵੀ ਚੰਗੀ ਆ ਬਾਈ। ਦੂਸਰਾ ਸੂਆ ਇਸ ਵਾਰ ਸੂਈ ਹੈ ਤੇ ਦੁੱਧ ਬਾਈ ਕਹਿੰਦਾ ਵੀ ਚੰਗਾ ਤਿਆਰ ਆ। ਭਾਅ ਭੂ ਪੁੱਛਦੇ ਆ ਬਾਈ ਨੂੰ ਵੀ ਕੀ ਭਾਅ ਭੂ ਕਰਦਾ। ਇਹ ਦੁੱਧ ਵਾਲੀ ਨਾੜ ਨੂੜ ਦੇਖੋ ਬਾਈ ਲੇਵੇ ਤੇ, ਐ ਨਾੜਾਂ ਨੂੜਾਂ ਬਹੁਤ ਚੰਗੀਆਂ ਲੇਵੇ ਦੀਆਂ ਤੇ ਪੂਰਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ। ਤੇ ਦੂਜਾ ਸੂਆ ਸੂਈ ਹੈ ਨਾ ਬਾਈ ਇਹ, 12 ਲੀਟਰ ਦੁੱਧ ਤਿਆਰ ਕਿਹਾ।
ਹਾਂਜੀ, ਦੂਜਾ ਸੂਆ। ਦੁੱਧ 12 ਲੀਟਰ ਜਮਾ ਤਿਆਰ ਹੈ ਜੀ, ਰੈਡੀ।
ਠੀਕ ਆ। ਤੇ ਇਹਦਾ ਭਾਅ ਬਾਈ ਫਿਰ ਵੇਚਣ ਵਾਲਾ ਮੰਗੀ ਜਿਹੇ ਜਿੰਨੇ ਮਰਜ਼ੀ ਜਾ।
ਮੁੱਲ ਇਹਦਾ 1.85, 1.75 ਹੀ ਦੇ ਦਾਂਗੇ, ਬਾਕੀ ਮਾਨਦਾਨ ਕਰ ਦਾਂਗੇ।
ਠੀਕ ਆ, 1.75 ਚੋਂ ਮਾਨਤਾਨ ਹੋ ਜੂ। ਫੋਨ ਨੰਬਰ ਬਾਈ ਆਪਣਾ?
ਹਾਂਜੀ। ਫੋਨ ਨੰਬਰ 9781995225, 95225।
97819 95 2 ਬੱਚੇ, ਆਪਣਾ ਬਾਹਰ ਦਾ ਕੰਮ ਆ ਬਾਈ।
ਹਾਂਜੀ, ਵਪਾਰ ਦਾ।
ਠੀਕ ਆ। ਤੇ ਆਹ 2 ਨੰਬਰ ਵਾਲੀ ਮੱਝ ਬਾਈ,
ਹਾਂਜੀ, ਇਹ ਵੀ ਝੋਟੀ ਦੀ ਸੂਈ ਨੂੰ 10 ਦਿਨ ਹੋਏ, 8-10 ਦਿਨ।
ਸੂਆ ਕਿਹੜਾ ਸੂਈ ਆ ਬਈ ਇਸ ਵਾਰ?
ਦੂਜਾ ਸੂਆ ਇਹ ਵੀ ਹੈ।
ਦੂਜਾ ਸੂਆ ਇਸ ਵਾਰ ਸੂਈ ਆ, 8 ਤੋਂ 10 ਦਿਨ ਸੂਈ ਨੂੰ ਹੋ ਗਏ। ਬੱਚਾ ਇਹਨੇ ਕੀ ਦੇਤਾ ਬਾਈ?
ਇਹਦੇ ਮਾਰੇ ਕੱਟੀ ਹੈ ਜੀ।
ਬੱਚਾ ਇਹਦੇ ਮਗਰ ਕੱਟੀ ਆ ਬਾਈ, 8 ਤੋਂ 10 ਦਿਨ ਸੂਈ ਨੂੰ ਹੋ ਗਏ। ਫੇਸ ਕੁਆਲਿਟੀ ਦੇਖ ਲਿਓ ਅੱਗੇ ਸੋਹਣੀ ਆ। ਸਿੰਗ ਕੁੰਡਾ ਥੋੜਾ ਜਿਹਾ ਖੁੱਲਾ ਜ਼ਰੂਰ ਆ, ਪਰ ਕੁੰਡਾ ਬੋਡੀ ਮੁਤਾਬਕ ਜੱਜਦਾ ਸਿੰਗ, ਬੋਡੀ ਬਣਤਰ ਦੀ ਇਹ ਵੀ ਚੰਗੀ ਆ। ਤੇ ਲੇਵਾ ਲੂਆ ਦਿਖਾਉਂਦੇ ਤੁਹਾਨੂੰ ਨੇੜੇ ਤੋਂ, ਦੇਖੋ ਥਣ ਹਵਾਨਾ ਹੀ ਚੈੱਕ ਕਰ ਲਿਓ, ਬਿਲਕੁਲ ਸਾਫ਼ ਥਣ ਹਵਾਨਾ ਬਾਈ, ਚਾਰੋਂ ਥਣ ਇੱਕੋ ਜੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਤੇ ਗੈਪ ਵਾਲਾ ਥਣ ਲੱਗਿਆ ਇਹਨੂੰ ਵੀ। ਤੇ ਬਣਤਰ ਚੰਗੀ ਆ ਬਾਈ, ਦੇਖੋ ਝੋਟੀ ਦੀ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਸੂਆ ਇਹ ਕਿਹੜਾ ਸੂਈ ਸੀ ਬਾਈ?
ਇਹ ਬਈ ਦੂਜਾ ਸੂਆ।
ਦੂਜਾ ਸੂਈ ਇਹ ਸੂਈ ਸੀ। ਤੇ ਦੁੱਧ ਇਹਦੇ ਥੱਲੇ ਕਿੰਨਾ ਕੁ ਤਿਆਰ ਆ ਬਾਈ ਹੁਣ?
ਹਾਂ, ਦੁੱਧ ਲਈ 13-14 ਕਿਲੋ ਵਾਲਾ।
13-14 ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਆ।
ਹਾਂਜੀ।
ਦੋ ਡੰਗ ਚਾਰ ਡੰਗ ਵਾਲਾ ਤਸੱਲੀ ਕਰ ਸਕਦਾ।
ਹਾਂ, ਬਈ ਚੋਵੇ ਵਾਲਾ।
ਠੀਕ ਆ। ਤੇ ਇਹਦਾ ਭਾਅ ਵੇਚਣ ਵਾਲਾ ਬਾਈ?
ਇਹ ਵੀ ਯਾਰ 1.75 ਦੀ ਦੇਣੀ ਹੈ ਬਸ। ਹਾਂ ਹਾਂ, ਤੋਰ ਦੇ।
1.75 ਦੀ। ਲੈ ਤੋਰੇਗਾ ਇਹਨੂੰ ਵੀ ਮਾੜੀ ਤੋਰ ਕੇ ਦਿਖਾ ਦਈਏ। ਲੈ ਤੋਰਾ ਤੂਰਾ ਇਹਦਾ ਵੀ ਕਰ ਲਓ ਚੈੱਕ ਬਾਈ, ਹਵਾਨਾ ਦੇਖ ਲਿਓ ਤੁਰਦੀ ਦਾ, ਦੇਖੋ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ, ਮੱਥੇ ਥੋੜਾ ਜਿਹਾ ਬੱਲਾ। ਜਾਨਵਰ ਬਾਈ ਦੇ ਚਾਰ ਹੀ ਚੰਗੇ ਆ। ਇਹ ਦੋ ਤੁਹਾਨੂੰ ਦਿਖਾਤੇ ਤੇ 3 ਨੰਬਰ ਤੇ ਆ ਗਈ ਇੱਧਰ ਮੱਝ, ਤੇ ਇਹ ਤੇ ਵੀ ਮਾਰ ਲੈਣੇਗਾ ਬਾਈ। ਦੇਖੋ ਲੇਵੇ ਲੂਵੇ ਦੀ ਚੈੱਕ ਕਰ ਲਓ ਪਹਿਲਾਂ ਤੁਸੀਂ, ਥਣ ਲੇਵੇ ਦੀ ਬਿਲਕੁਲ ਸਾਫ਼ ਲੈ ਤੋਰੀ ਬਾਈ। ਤੇ 3 ਨੰਬਰ ਵਾਲੀ ਤੇ ਵੀ ਮਾਰ ਲਓ ਨਿਗਾਹ, ਬਾਕੀ ਤੁਰਦੀ ਨੂੰ ਚੈੱਕ ਕਰ ਲਿਓ, ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਇਹਨੂੰ। ਬੋਡੀ ਬਣਤਰ ਦੀ ਇਹ ਵੀ ਚੰਗੀ ਆ ਬਾਈ। ਤੇ ਵੱਡੀ ਮੱਝ ਆ ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਦੇਖੋ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ, ਚੰਗੇ ਕੱਦ ਵਜਨ ਵਾਲੀ ਆ। ਤੇ ਲੇਵਾ ਲੂਵਾ ਬਿਲਕੁਲ ਸਾਫ਼ ਆ ਬਾਈ, ਗੈਪ ਵਾਲਾ ਥਣ ਲੱਗਿਆ ਇਹਦੇ ਵੀ, ਬਿਲਕੁਲ ਸਾਫ਼ ਥਣ ਹਵਾਨੇ ਦੀ।
ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਦੇ ਆ। ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਵੀ ਦੂਜਾ ਸੂਆ ਬਈ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹਦਾ 3-4 3 ਕੁ ਦਿਨ ਹੋਏ ਨੇ ਬਈ ਸੂਈ ਨੂੰ।
3 ਦਿਨ ਸੂਈ ਨੂੰ। ਤੇ ਇਹਦੇ ਮਗਰ ਬੱਚਾ ਬਾਈ?
ਕੱਟਾ ਬਈ ਇਹਦੇ ਮਗਰ।
ਇਹਦੇ ਮਗਰ ਬੱਚਾ ਕੱਟਾ। ਤੇ 3 ਦਿਨਾਂ ਦੀ ਸੂਈ ਥੱਲੇ ਹੁਣ ਕੀ ਗੱਲਬਾਤ ਆ ਬਾਈ, ਦੁੱਧ ਦੀ ਕਿੰਨਾ ਕੁ ਤਿਆਰ?
ਦੁੱਧ ਦੇ ਥੱਲੇ ਬਈ 12-13 ਕਿਲੋ।
12-13 ਕਿੱਲੋ ਦੁੱਧ। ਤੇ ਕਿੰਨਾ ਕੁ ਦੇ ਦੂਗੀ ਬਾਈ?
ਹਾਂ, ਬੌਲੀ ਵੀ ਹੋਏ ਮਗਰ। ਇਹਦਾ ਕੱਢ ਦੂ ਬਈ 16 ਕਿਲੋ।
16 ਕਿੱਲੋ ਦੁੱਧ।
ਹਾਂ।
ਬਾਈ ਕਹਿੰਦਾ ਵੀ 16 ਕਿੱਲੋ ਦੇ ਕਰੀਬ ਜਿਹੜਾ ਦੁੱਧ ਕੱਢ ਦੂਗੀ ਤੇ 11-12 ਲੀਟਰ ਹੁਣ ਵੀ ਤਿਆਰ ਆ। ਤੇ ਇਹਦਾ ਰੇਟ ਬਾਈ?
ਇਹਦਾ ਰੇਟ 1,85 ਹੈ ਜੀ, 1,80 ਦੇਣੀ ਹੈ।
1,80 ਦੀ, ਮਾਨਤਾਨ ਹੋਰ ਵੀ ਹੋ ਜਾਊ ਜੋ।
ਹਾਂ, ਕਰਦਾ ਹੈ ਮਨ ਤਾਂ।
ਤੇ ਆਹ ਗਈ 4 ਨੰਬਰ ਤੇ ਬਾਈ, ਹਨਾ ਗੱਭਣਾ ਬਾਈ?
ਇਹ ਗੱਭਣਾ ਹੀ ਆ। ਹਾਂਜੀ।
ਠੀਕ ਆ। ਲੈ ਵੀ ਆ 4 ਨੰਬਰ ਵਾਲੀ ਗੱਭਣਾ, ਖੜੀ ਦੀ ਨਿਗਾਹ ਮਾਰ ਲਿਓ ਤੁਸੀਂ ਤੇ। ਤੇ ਥੋੜਾ ਜਿਹਾ ਡਰਦੀ ਆ ਬਾਈ ਕਹਿੰਦਾ। ਸਿੰਗ ਸੱਪੇ ਦੀ ਚੈੱਕ ਕਰ ਲਿਓ, ਥੋੜਾ ਜਿਹਾ ਖੁੱਲਾ ਪਰ ਉਹ ਕੁੰਡਾ ਸਿੰਗ, ਤੇ ਬੋਡੀ ਢਾਂਚੇ ਦੀ ਚੰਗੀ ਆ ਬਾਈ। ਦੇਖੋ ਥਣ ਹਵਾਨੇ ਦੀ ਚੈੱਕ ਕਰ ਲਿਓ। ਇਹ ਗੱਭਣਾ ਹਜੇ ਸੂਣ ਦੇ ਦਿਨ ਲੈਂਦੀ ਆ, ਬਾਕੀ ਪੁੱਛ ਲਾਂਗੇ ਬਾਈ ਨੂੰ ਕਿੰਨਾ ਕੁ ਟਾਈਮ ਰਹਿੰਦਾ। ਹਵਾਨੇ ਹਵੂਨੇ ਦੀ ਚੰਗੀ ਆ ਬਾਈ ਇਹ ਵੀ। ਤੇ ਇਹਦਾ ਕਿੰਨਾ ਕੁ ਟਾਈਮ ਰਹਿੰਦਾ ਬਾਈ?
ਇਹਦਾ 10 ਦਿਨ ਪਏ ਆ ਜੀ।
10 ਦਿਨ ਸੂਣ ਦੇ ਬਾਕੀ ਆ ਹਲੇ।
ਹਾਂਜੀ।
ਠੀਕ ਆ। ਤੇ ਸੂਆ ਕਿਹੜਾ ਸੂਗੀ ਬਾਈ ਇਹ?
ਸੂਆ ਦੂਜਾ ਵੀ।
ਦੂਜਾ ਸੂਆ ਸੂਗੀ।
ਹਾਂਜੀ।
ਠੀਕ ਆ ਬਾਈ। ਤੇ ਦੁੱਧ ਬਾਦ ਦੀ ਕੀ ਕਰਾ ਆਹ ਬਾਈ ਇਹਦੀ?
ਦੁੱਧ ਕੱਢ ਦੂ ਬਈ 14-15 ਕਿਲੋ।
14-15 ਕਿਲੋ।
ਹਾਂਜੀ।
ਠੀਕ ਆ। ਤੇ ਇਹਦਾ ਭਾਅ ਫਿਰ?
ਇਹਦਾ ਭਾਅ 1,85 ਜੀ।
1,85।
ਹਾਂਜੀ।
ਇਹ ਜੋ ਵੀ ਹੋ ਜੂ ਮਾਨਦਾਨ ਖੁੱਲਾ ਬਾਈ?
ਹਾਂ, ਇਹਦੇ ਹਾਂ ਦੇ।
ਮਾਨਦਾਨ ਇਹ ਜੋ ਵੀ ਖੁੱਲਾ ਹੋ ਜੂ ਬਾਈ ਕਹਿੰਦਾ ਵੀ 1,85 ਇਹਦਾ ਭਾਅ ਬਾਈ। ਇਹ ਗੱਭਣ ਮੱਝ ਆ। ਤੇ ਲੈ ਚਾਰ ਮੱਝਾਂ ਦਿਖਾ ਦੀਆਂ ਬਾਈ ਦੀਆਂ ਤੁਹਾਨੂੰ, ਚਾਰ ਮੱਝਾਂ ਲੈ ਕੇ ਆਇਆ ਸੀ। ਚਾਰਾਂ ਦੇ ਵਿੱਚੋਂ ਜੇ ਕੋਈ ਵੀ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ। ਬਾਹਰ ਦਾ ਕੰਮ ਆ ਬਾਈ ਲੈਣ ਦਾ ਜੀ। ਕੋਲ ਆ ਕੇ ਪੂਰੀ ਤਸੱਲੀ ਕਰਕੇ ਬਾਈ ਫਿਰ ਜਿਹੜਾ ਮੱਝਾਂ ਤੁਸੀਂ ਖਰੀਦ ਸਕਦੇ ਹੋ। ਪਸ਼ੂ ਮੰਡੀ ਰਾਮਪੁਰਾ ਫੂਲ। ਲੈ ਵੀ ਇੱਕ ਤੁਹਾਨੂੰ ਝੋਟਾ ਦਿਖਾਉਣਾ ਪਸ਼ੂ ਮੰਡੀ ਰਾਮਪੁਰਾ ਫੂਲ ਤੇ ਬਾਈ ਲੈ ਕੇ ਆਇਆ। ਵੱਡਾ ਬੁੱਢਾ ਬਹੁਤ ਆ ਯਾਰ ਕਰਮ ਵਾਲਾ, ਦੇਖੋ ਬਹੁਤ ਜ਼ਿਆਦਾ ਡਬਲ ਝੋਟਾ। ਮਾੜਾ ਜਿਹਾ ਬਾਹਰ ਕੱਢੋਗੇ ਜੀ ਇਹਨੂੰ ਇੱਥੇ? ਤੇ ਇੱਕ ਵਾਰੀ ਖੜੇ ਤੇ ਨਿਗਾਹ ਮਾਰੋ ਬਾਈ, ਦੇਖੋ ਬਣਤਰ ਦੇਖੋ ਯਾਰ ਕਰਮ ਵਾਲੇ ਦੀ, ਬਾਕਮਾਲ ਬਣਤਰ ਆ ਬਾਈ। ਪਿੱਠ ਪੁੜੇ ਦੀ ਬਣਤਰ ਦੇਖੋ ਯਾਰ, ਤੇ ਕੱਦ ਵਜਣ ਦਾ ਬਾਹਲਾ ਜ਼ਿਆਦਾ ਵੱਡਾ ਝੋਟਾ ਦੇਖੋ। ਨਾੜਾਂ ਨੂੜਾਂ ਦੇਖੋ ਐ ਕਿਵੇਂ ਖੜੀਆਂ, ਪੂਰਾ ਬਣਿਆ ਹੋਇਆ। ਤੇ ਸਿੰਗਾਂ ਸੁੰਗਾਂ ਦਾ ਬਿਲਕੁਲ ਖੁੰਡਾ ਚੌੜਾ ਮੱਥਾ, ਤੇ ਕੱਦ ਵਜਣ ਦਾ ਕੋਈ ਅੰਤ ਨਹੀਂ ਬਾਈ, ਬਹੁਤ ਜ਼ਿਆਦਾ ਡਬਲ ਝੋਟਾ ਜੀ। ਇੱਥੇ ਖੜਾ ਲਓ ਜੀ, ਰੁਕੋ ਇੱਕ ਮਿੰਟ। ਦੇਖੋ ਅੱਗੋਂ ਫੇਸ ਕੁਆਲਿਟੀ ਦਾ ਚੈੱਕ ਕਰ ਲਿਓ। ਸਿੰਗ ਸੁੰਗ ਬਾਈ ਬਿਲਕੁਲ ਕੁੰਡਾ ਕੁੰਡਾ ਸਿੰਗ, ਫੇਸ ਕੁਆਲਿਟੀ ਦਾ ਚੈੱਕ ਕਰ ਲਿਓ ਤੇ ਹਾਈਟ ਲੈਂਥ ਚੈੱਕ ਕਰੋ ਯਾਰ ਝੋਟੇ ਦੀ। ਬਹੁਤ ਲੰਬਾਈ ਲੰਬੂਈ ਬਾਹਲੀ ਆ ਕਰਮ ਵਾਲੇ ਦੀ, ਤੇ ਓਨਾ ਹੀ ਉੱਚਾ ਓਨਾ ਹੀ ਚੌੜਾ, ਫੁੱਲ ਕੱਦ ਫੁੱਲ ਵਜਣਾ। ਦੇਖੋ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਝੋਟਾ ਯਾਰ। ਤੇ ਟੈਸਟੀਕਲ ਦਾ ਸਾਈਜ਼ ਚੈੱਕ ਕਰੋ ਬਈ, ਵੱਡੀ ਗੱਲ ਟੈਸਟੀਕਲ ਦਾ ਸਾਈਜ਼ ਆ ਜਿਹੜਾ ਬਹੁਤ ਜ਼ਿਆਦਾ ਆ ਯਾਰ ਝੋਟੇ ਦਾ। ਤੇ ਐ ਪੂਰਾ ਬਣਿਆ ਹੋਇਆ ਝੋਟਾ, ਕੱਲੀ ਕੱਲੀ ਨਾੜ ਖੜੀ ਆ ਪਿੰਡੇ ਦੇ ਉੱਤੇ। ਬਾਕੀ ਬਾਈ ਹੋਰਾਂ ਤੋਂ ਡਿਟੇਲ ਪੁੱਛਦੇ ਆਪਾਂ, ਕਿਹੜਾ ਪਿੰਡ ਆ, ਕਿੱਥੋਂ ਲੈ ਕੇ ਆਇਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ ਜੀ।
ਅਸੀਂ ਆਪਣਾ ਨਾਂ ਸਦਾਗਰ ਸਿੰਘ ਜੀ, ਪਿੰਡ ਵੱਡੇ ਰੂੜੇਕੇ ਜੀ।
ਸਦਾਗਰ ਸਿੰਘ, ਪਿੰਡ ਕਿਹੜਾ ਬਾਈ? ਵੱਡੇ ਰੂੜੇ ਕੀ।
ਹਾਂਜੀ, ਘਰ ਦਾ M29 ਦਾ ਆਪਣਾ, ਆਪਦੀ ਘਰ ਦੀ ਮੈਂ ਤਾਂ ਆਪਣੇ ਕੋਲੇ ਹੁਣ ਦੀ ਮੈਂ ਕੋਲੇ ਆ 20 ਕਿਲੋ ਦੁੱਧ ਦਿੰਦੀ ਆ।
ਇਹ ਝੋਟਾ ਆਪਣਾ ਘਰ ਦਾ ਪਾਲਿਆ ਹੋਇਆ ਬਾਈ? ਠੀਕ ਹੈ, 20 ਕਿਲੋ ਲੀਟਰ ਦੁੱਧ ਇਹਦੀ।
ਹਾਂਜੀ, ਦੁੱਧ ਆ ਮੀਣੀ ਮੈਂ ਦੇ ਬੱਚੋਂ ਪੈਦਾ ਹੋਇਆ, ਮੀਣੀ ਹੈ ਇਹਦੀ ਮਾਂ।
ਅੱਛਾ, ਮਾਂ ਇਹਦੀ ਮੀਣੀ ਹੈ ਤੇ 20 ਲੀਟਰ ਦੁੱਧ ਦਿੰਦੀ ਆ ਬਾਈ।
ਹਾਂ ਦਿੰਦੀ, ਹਾਂ ਆਪਣੇ ਕੋਲੇ ਆ ਚੌਥੇ ਸੂਏ M29 ਦਾ
ਆਪ ਇਹ M29 ਦਾ। ਠੀਕ ਆ, ਕਿੰਨਾ ਚਿਰ ਹੋ ਗਿਆ ਬਾਈ ਆਪਣੇ ਕੋਲੇ ਰੱਖੇ ਨੂੰ ਇਹਨੂੰ?
ਆਪਣੇ ਕੋਲੇ ਸ਼ੁਰੂ ਤੋਂ ਹੀ ਆ, ਜਾਂਦੇ ਆਪਦਾ ਹਾਂ।
ਸ਼ੁਰੂ ਤੋਂ ਹੀ। ਉਮਰ ਕਿੰਨੀ ਹੋ ਗਈ ਬਾਈ ਇਹਦੀ?
ਇਹਦੀ ਉਮਰ ਬਾਈ ਹੁਣ ਇਹ 5 ਦੰਦ ਹੋ ਗਿਆ।
ਪੰਜ ਦੰਦ ਹੋ ਗਿਆ।
ਹਾਂ, ਹਲੇ ਕੰਨੀ ਵਾਲੇ ਕੱਢੇ ਨਹੀਂ ਜਾਣੇ ਮੈਨੂੰ
ਠੀਕ ਆ, ਪੰਜ ਦੰਦ ਬਾਈ ਝੋਟਾ ਹੋ ਗਿਆ। ਤੇ ਛੱਡ ਦਿਓ ਬਾਈ ਮੱਝਾਂ ਮੁੱਝਾਂ ਛੱਡ ਦਿਓ।
ਮੱਝਾਂ ਤੇ। ਹਾਂ ਬਈ, ਆ ਬਾਹਲੀਆਂ ਤੇ ਨਹੀਂ ਛੱਡਦੇ ਜਾਣੇ, ਪਿੰਡ ਪਿੰਡ ਅਸੀਂ ਇੱਥੇ ਬਾਹਰ ਰਹਿੰਦੇ ਹਾਂ, ਬਸ ਖੇਤਾਂ 'ਚ ਰਹਿੰਦੇ ਹਾਂ ਆਪਦੇ, ਉੱਥੇ ਗੁਆਂਢੀਆਂ ਵਾਂਢੀਆਂ ਦੀ ਛੱਡਦੇ ਹਾਂ, ਉਹ ਨਹੀਂ ਮੱਝਾਂ ਤੇ ਬਾਹਲਾ ਛੱਡਦੇ ਨਾ।
ਅੱਛਾ, ਤੇ ਊਂ ਸੀਮਨ ਤਾਂ ਨਹੀਂ? ਠੀਕ ਆ, ਊਂ ਸੀਮਨ ਸੂਮਨ ਤਾਂ ਨਹੀਂ ਤਿਆਰ ਕਰਾਇਆ ਬਈ ਇਹਦਾ ਕੋਈ?
ਸੀਮਨ ਨਹੀਂ ਤਿਆਰ ਕਰਾ ਬਈ, ਕੱਲੇ ਬੰਦੇ ਆ ਯਾਰ ਇਹਨਾਂ ਟਾਈਮ।
ਠੀਕ ਆ, ਤੇ ਵੇਚਣ ਵਾਸਤੇ ਹੀ ਲੈ ਕੇ ਆਏ ਬਈ?
ਹਾਂ ਹਾਂ, ਵੇਚਣ
ਤੇ ਕੀ ਭਾਅ ਭੂ ਰੱਖਦਾ ਬਈ ਜਾਇਜ਼?
ਜਾਇਜ਼ ਇਹਦਾ ਬਾਈ 3.5 ਲੱਖ ਮੁੱਲ ਕਰਦੇ ਆ, ਜਿਹੜਾ ਬੰਦਾ ਰੱਖਣ ਵਾਸਤੇ ਉਹਨੂੰ 5000 ਛੋੜ ਹੈ।
ਮੁੱਲ 3.5 ਲੱਖ। ਠੀਕ ਆ ਬਾਈ, ਜਿਹੜਾ ਬੰਦਾ ਰੱਖਣ ਵਾਸਤੇ ਲਊ 5000 ਛੋੜ।
ਹਾਂ,
ਠੀਕ ਆ, ਮੁੱਲ 3.5 ਲੱਖ ਤੇ ਮਾਨਤਾਨ ਹੋ ਜੂ ਮੌਕੇ ਤੇ।
ਮੁੱਲ ਹੈ ਮਾਨਦਾਨ ਹੋ ਜੂ।
ਫੋਨ ਨੰਬਰ ਬਈ ਆਪਣਾ?
92 92 563 63296 63296।
92563 63296, ਇਹ ਬਾਈਆਂ ਦਾ ਫੋਨ ਨੰਬਰ ਹੈ ਜੀ। ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਪੈ ਜਾਂਦਾ ਬਰਨਾਲਾ ਤੇ ਝੋਟਾ ਯਾਰ ਬਾਗਮਾਲਾ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਲੈਣਾ ਤਾਂ 5000 ਰੁਪਇਆ ਬਾਈ ਕਹਿੰਦਾ ਵੀ ਛੋੜ ਕਰ ਦਾਂਗੇ। ਬਹੁਤ ਜ਼ਿਆਦਾ ਵੱਡਾ ਝੋਟਾ ਬਈ, ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਲੈ ਕੇ ਆਇਆ। ਦੇਖੋ ਸਾਇਜ਼ ਸੂਜ ਦੇਖੋ ਯਾਰ ਟੈਸਟੀਕਲ ਦਾ।
ਇਹਦਾ ਸਮਾਈ ਦਾ ਰੋਲ ਅੰਦਰ ਬੱਚਾ ਬਾਰੇ ਬਾਗਾ ਬੰਦਾ।